ਪਿਆਰਿਓ, ਪੰਜਾਬ ਦੇ ਪੰਜਾਬੀਆਂ ਨੂੰ ਪਹਿਲ ਦੇਣੀ ਚਾਹੀਦੀ ਹੈ। ਜਿਹੜੇ ਹੜ੍ਹਾਂ ਦੇ ਦੌਰਾਨ ਪ੍ਰਭਾਵਿਤ ਹੋਏ ਨੇ ਨਾ, ਸਰਕਾਰੀ ਨੌਕਰੀਆਂ ਨੇ ਜਾਂ ਕਿਸੇ ਵੀ ਕੋਈ ਕੰਮਕਾਰ ਹੈ, ਕੋਈ ਸਰਕਾਰੀ ਅਦਾਰਾ ਭਾਵੇਂ ਕੋਈ ਪ੍ਰਾਈਵੇਟ ਅਦਾਰਾ, ਜਿਹੜੇ ਲੋਕ ਉੱਜੜ ਚੁੱਕੇ ਨੇ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ। ਜੇ ਚਾਰ ਪੈਸੇ ਆਉਣਗੇ, ਫਿਰ ਕਿਤੇ ਉਹ ਜਾ ਕੇ ਮੁੜ ਵਸੇਬਾ ਕਰ ਸਕਣਗੇ, ਨਹੀਂ ਤਾਂ ਉਹ ਸਾਡੇ ਨਾਲੋਂ, ਜਿਹੜੇ ਅਸੀਂ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ ਵਿੱਚ ਲੋਕ ਵੱਸਦੇ ਆ, ਉਹ 20, 25, 30 ਸਾਲ ਪਿੱਛੇ ਚਲੇ ਗਏ, ਬਹੁਤ ਪਿੱਛੇ ਚਲੇ ਗਏ ਉਹ ਹੜ੍ਹ ਦੇ ਦੌਰਾਨ। ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ, ਉਹਨਾਂ ਦਾ ਰੁਜ਼ਗਾਰ, ਉਹਨਾਂ ਦਾ ਕਿੱਤਾ ਚੱਲਣਾ ਚਾਹੀਦਾ, ਫਿਰ ਕਿਤੇ ਜਾ ਕੇ ਉਹ ਪੈਰਾਂ 'ਤੇ ਖੜ੍ਹਨਗੇ, ਆਪਣੇ ਘਰ-ਬਾਰ, ਪਸ਼ੂ ਡੰਗਰ ਮਾਲ ਵਗੈਰਾ ਬਣਾਉਣਗੇ, ਫਿਰ ਉਹ ਸਮਾਜ ਦੇ ਨਾਲ ਬਰਾਬਰ ਖੜ੍ਹ ਸਕਣਗੇ। ਸੋ ਸਤਿਗੁਰ ਮਿਹਰ ਕਰਨ, ਕਿਰਪਾ ਕਰਨ। ਜੇ ਕਿਤੇ ਇੱਥੇ ਪੰਜਾਬ 'ਤੇ ਸਿੱਖਾਂ ਦਾ ਰਾਜ ਹੋਵੇ ਨਾ, ਤਾਂ ਸੱਚ ਜਾਣਿਓ, ਆ ਤੁਸੀਂ ਵੇਖ ਲਿਆ ਨਾ ਹੜ੍ਹਾਂ ਦੇ ਵਿੱਚ, ਜਿਹੜੇ ਸਿੱਖ ਇਸ ਦੇਸ਼ ਦੇ ਉੱਤੇ ਰਾਜ ਕਰਨਗੇ, ਉਹ ਦੇਸ਼ ਨੂੰ ਫਿਰ ਸੋਨੇ ਦੀ ਚਿੜੀ ਬਣਾ ਦੇਣਗੇ। ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਗੁਰੂ ਦਾ ਕੱਲਾ ਕੱਲਾ ਸਿੱਖ, ਜਿੰਨੀ ਵੀ ਉਹਦੇ ਵਿੱਚ ਸ਼ਮਤਾ ਹੈ, ਸ਼ਰਧਾ ਹੈ, ਸੇਵਾ ਹੈ, ਭਾਵਨਾ ਹੈ, ਅਗਲਾ ਭੱਜ ਭੱਜ ਕੇ ਸੇਵਾ ਕਰ ਰਿਹਾ ਹੈ। ਤੇ ਗੁਰੂ ਪਿਆਰਿਓ, ਜਿੱਦਣ ਸਿੱਖਾਂ ਦਾ ਰਾਜ ਆ ਗਿਆ ਨਾ, ਆਪਾਂ ਵੇਖ ਰਹੇ ਹਾਂ ਕਿ ਹੜ੍ਹ ਆਏ ਨੇ, ਚਾਰੇ ਪਾਸੇ ਦਲ ਥਲ ਹੋਈ ਹੈ, ਲੋਕ ਛੱਤਾਂ 'ਤੇ ਬੈਠ ਰਹੇ ਨੇ, ਸੌ ਰਹੇ ਨੇ, ਪਾਣੀ ਦੇ ਵਿੱਚ ਨੇ, ਤੇ ਉਹਨਾਂ ਤੱਕ ਗੁਰੂ ਦਾ ਲੰਗਰ ਪਹੁੰਚਾਇਆ ਜਾ ਰਿਹਾ ਹੈ। ਤੇ ਗੁਰੂ ਪਿਆਰਿਓ, ਜਿੱਦਣ ਸਿੱਖਾਂ ਦਾ ਰਾਜ ਹੋਇਆ, ਇਹ ਸਭ ਕੁਝ ਠੀਕ ਹੋ ਜਾਏਗਾ, ਕਿਉਂਕਿ ਸਿੱਖ ਹਮੇਸ਼ਾ ਸੇਵਾ ਭਾਵਨਾ ਨਾਲ ਕੰਮ ਕਰਦਾ ਹੈ। ਤੇ ਸਰਕਾਰਾਂ ਦਾ ਵੀ ਫਰਜ਼ ਬਣਦਾ ਕਿ ਜਿਹੜਾ ਹੜ੍ਹ ਪੀੜਤਾਂ ਲਈ ਜਾਂ ਕੁਦਰਤੀ ਆਫਤਾਂ ਆਉਂਦੀਆਂ ਨੇ, ਜਿਹੜਾ ਉਹਨਾਂ ਕੋਲ ਡਿਜ਼ਾਸਟਰ ਫੰਡ ਹੈ ਨਾ, ਇਹ ਡਿਜ਼ਾਸਟਰ ਫੰਡ ਲੋਕਾਂ ਨੂੰ ਮੁੜ ਵਸੇਬੇ ਲਈ ਲਾਇਆ ਜਾਵੇ। ਆਪਣਿਆਂ ਨੇ ਅਧਿਕਾਰ ਨਹੀਂ ਨਾ ਪੜ੍ਹੇ ਕਿ ਡਿਜ਼ਾਸਟਰ ਫੰਡ ਕੀ ਹੁੰਦਾ, ਕਿਵੇਂ ਮਿਲਦਾ, ਕਿਹਨਾਂ 'ਤੇ ਲਗਾਇਆ ਜਾਂਦਾ। ਇਸੇ ਕਰਕੇ ਅਸੀਂ ਬਹੁਤ ਪਿੱਛੇ ਹਾਂ। ਇਹ ਫੰਡ ਹੈ ਜਿਹੜਾ ਪੈਸਾ ਹੈ, ਇਹ ਉਹਨਾਂ ਲੋਕਾਂ 'ਤੇ ਲਗਾਇਆ ਜਾਂਦਾ ਹੈ ਜਿਹੜੇ ਹੜ੍ਹ ਦੇ ਦੌਰਾਨ ਪ੍ਰਭਾਵਿਤ ਹੁੰਦੇ ਨੇ। ਪਰ ਪੰਜਾਬ ਦੇ ਨਾਲ ਕੌਣ ਖੜ੍ਹਾ, ਕੌਣ ਨਹੀਂ, ਅਸੀਂ ਸਾਰੇ ਜਾਣਦੇ ਹਾਂ। ਪਰ ਇੱਕ ਗੱਲ ਪੱਕੀ ਹੈ, ਪੰਜਾਬ ਨਾਲ ਕੋਈ ਖੜ੍ਹਾ ਭਾਵੇਂ ਨਾ ਖੜ੍ਹਾ ਹੋਵੇ, ਪੰਜਾਬ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਖੜ੍ਹੇ ਨੇ। ਪੰਜਾਬ ਦੇ ਨਾਲ ਪੰਜਾਬ ਖੜ੍ਹਾ ਹੈ, ਤਾਂਹੀਓ ਆਖੀਦਾ ਬਸ ਇੰਨਾ ਹੀ ਬੜਾ, ਪੰਜਾਬ ਦੇ ਨਾਲ ਗੁਰੂ ਨਾਨਕ ਖੜ੍ਹਾ। ਸੋ ਸਤਿਗੁਰ ਮਿਹਰ ਕਰਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਸਤਿਗੁਰ ਮਿਹਰ ਕਰਨ, ਕਿਰਪਾ ਕਰਨ।